ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਜੋ ਮੁਹੱਲਾ ਪ੍ਰੇਮ ਨਗਰ ਹੈ ਕੋਟਕਪੂਰਾ ਦੇ ਸਿੱਖਾਂ ਵਾਲੇ ਰੋਡ ਤੇ, ਇੱਥੇ ਬਾਬਾ ਰਵਿਦਾਸ ਜੀ ਜੋ ਮੰਦਿਰ ਹੈ, ਇੱਥੇ ਆਗਮਨ ਪੁਰਬ ਜੋ ਕੀਤਾ ਗਿਆ। ਕੱਲ ਪਹਿਲੇ ਦਿਨ ਸੀਗਾ, ਕਵੀ ਦਰਬਾਰ ਲੱਗਿਆ ਸੀ ਇੱਥੇ ਜਿਹੜਾ ਹੈਗਾ। ਉਸ ਤੋਂ ਬਾਅਦ ਅੱਜ ਦੂਸਰੇ ਦਿਨ ਜੋ ਨਗਰ ਕੀਰਤਨ ਕੱਢਿਆ ਗਿਆ ਸਮੁੱਚੇ ਸ਼ਹਿਰ ਅੰਦਰ, ਜੋ ਇਸ ਦੀ ਡਿਟੇਲ ਦੇਣ ਵਾਸਤੇ ਸਾਡੇ ਨਾਲ ਕੁਝ ਆਗੂ ਮੌਜੂਦ ਨੇ, ਜੋ ਸ਼੍ਰੋਮਣੀ ਸੰਤ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰ ਕੋਟਕਪੂਰਾ ਦੇ, ਉਹ ਸਾਨੂੰ ਜਿਹੜਾ ਹੈਗਾ ਕੋਈ ਗੱਲਾਂ ਕਰਨਗੇ ਰਵਿਦਾਸ ਜੋ ਬਾਬਾ ਜੀ ਦੀਆਂ, ਤੇ ਨਾਲ ਅੱਜ ਜੋ ਨਗਰ ਕੀਰਤਨ ਕੱਢਿਆ ਉਸ ਦੀ ਜਾਣਕਾਰੀ ਦੇਣਗੇ, ਤੇ ਨਾਲ ਹੋਰ ਜਿਹੜੀ ਕੱਲ ਜਿਹੜਾ ਪ੍ਰੋਗਰਾਮ ਉਲੀਕਿਆ ਜਾਣਾ ਇਹਨਾਂ ਵੱਲੋਂ ਉਹਦੀ ਡਿਟੇਲ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਜੈ ਗੁਰਦੇਵ, ਧੰਨ ਗੁਰਦੇਵ।
ਕੀ ਨਾਮ ਹੈ ਸਰ ਤੁਹਾਡਾ?
ਮੈਂ ਰਿਟਾਇਰਡ ਡੀਐਸਪੀ ਕੁਲਦੀਪ ਸਿੰਘ।
ਹਾਂਜੀ, ਅੱਜ ਜਿਹੜਾ ਦੂਸਰਾ ਦਿਨ ਆਗਮਨ ਪੁਰਬ ਦਾ ਬਾਬਾ ਰਵਿਦਾਸ ਜੀ ਮਹਾਰਾਜ ਦਾ ਜੋ ਪ੍ਰੇਮ ਨਗਰ ਵਿਖੇ ਅਹ, ਜੋ ਮੰਦਿਰ ਹੈ ਇੱਥੇ ਉਲੀਕਿਆ ਗਿਆ ਤੁਹਾਡੇ ਵੱਲੋਂ।
ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਅੱਜ ਆਗਮਨ ਪੁਰਬ ਮਨਾਇਆ ਗਿਆ, ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਸਾਡੇ ਸ਼ਹਿਰ ਵਾਸੀਆਂ ਨੇ ਬਹੁਤ ਹੀ ਜਿਹੜਾ ਇਸ ਨੂੰ ਸੁੰਦਰ ਤਰੀਕੇ ਨਾਲ ਅਤੇ ਸਵਾਗਤ ਨਾਲ ਜਿਹੜਾ ਕੀਤਾ, ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਰਵਿਦਾਸ ਜੀ ਮਹਾਰਾਜ ਦੀ ਜੋ ਬਾਣੀ ਹੈ ਉਸ ਤੇ ਅਮਲ ਕਰਕੇ ਅੱਜ ਏਕਤਾ ਦਾ ਸਬੂਤ ਵਿਖਾਇਆ। ਅੱਜ ਸਾਡਾ ਨਗਰ ਕੀਰਤਨ ਸਮਾਪਤੀ ਹੋਈ ਹੈ। ਕੱਲ ਨੂੰ ਅਸੀਂ ਸ੍ਰੀ ਰਵਿਦਾਸ ਮੰਦਿਰ ਵਿਖੇ ਹੀ ਇੱਥੇ ਲੰਗਰ ਲਾਵਾਂਗੇ ਜੋ ਬਾਰਾਂ ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਚੱਲੇਗਾ। ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਕਿ ਗੁਰੂ ਰਵਿਦਾਸ ਜੀ ਦੀ ਬਾਣੀ ਤੇ ਅਮਲ ਕਰਕੇ ਏਕਤਾ ਦਾ ਸਬੂਤ ਦਿੱਤਾ ਜਾਵੇ ਅਤੇ ਆਪਣੇ ਜੀਵਨ ਨੂੰ ਸਫਲਾ ਕੀਤਾ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਸਰ, ਹੋਰ ਇਸ ਤੋਂ ਇਲਾਵਾ ਤੁਸੀਂ ਕੋਟਕਪੂਰਾ ਸ਼ਹਿਰ ਵਾਸੀ ਨੂੰ ਕੋਈ ਅਪੀਲ, ਕੋਈ ਮਤਲਬ ਹੋਰ ਸੰਦੇਸ਼ ਆਪਣਾ ਤੁਸੀਂ ਦੇਣਾ ਚਾਹੁੰਦੇ ਹੋ?
ਅਸੀਂ ਇਸ ਭਾਈਚਾਰੇ ਨੂੰ ਸਾਰੇ ਨੂੰ ਅਸੀਂ ਸਾਡਾ ਇਹ ਗੁਰੂ ਰਵਿਦਾਸ ਜੀ ਮਹਾਰਾਜ ਇਕੱਲੇ ਰਵਿਦਾਸੀਆ ਧਰਮ ਦੇ ਗੁਰੂ ਨਹੀਂ, ਉਹ ਮਨੁੱਖਤਾ ਦੇ ਗੁਰੂ ਹੈ ਜਿਨ੍ਹਾਂ ਨੇ ਸੰਦੇਸ਼ ਦਿੱਤਾ ਹੈ। ਉਹਨਾਂ ਦੀ ਗੁਰਬਾਣੀ ਹੈ ਜਿਹੜੀ ਮਨੁੱਖਤਾ ਨੂੰ ਏਕਤਾ ਦਾ ਰਾਹ ਦਿਖਾਉਂਦੀ ਹੈ ਅਤੇ ਜੋ ਪਰਮਾਤਮਾ ਨੂੰ ਮਿਲਣ ਦਾ ਰਸਤਾ ਦਿਖਾਉਂਦੀ ਹੈ। ਇਹ ਇਕੱਲਾ ਕੋਈ ਇੱਕ ਸਮਾਜ ਵਾਸਤੇ ਨਹੀਂ, ਇਹ ਸਾਰੇ ਸਮਾਜਾਂ ਵਾਸਤੇ ਹੈ। ਇਸ ਕਰਕੇ ਅਸੀਂ ਸਾਰੇ ਇਹ ਚਾਹੁੰਦੇ ਹਾਂ ਕਿ ਹਰ ਇੱਕ ਬੰਦਾ ਇਹ ਬਾਣੀ ਤੇ ਅਮਲ ਕਰਕੇ ਇੱਕ ਦੂਜੇ ਨਾਲ ਪ੍ਰੇਮ ਪਿਆਰ ਬਣਾ ਕੇ ਜਿਹੜਾ ਇਹ ਆਪਣਾ ਜੀਵਨ ਸਫਲ ਕਰੇ।
ਪ੍ਰੇਮ ਪਿਆਰ ਬਣਾ ਕੇ ਜਿਹੜਾ ਹੈਗਾ ਵੀ ਆਪਣਾ ਜੀਵਨ ਸਫਲ ਕਰਨ ਦੀ ਗੱਲ ਕੀਤੀ ਹੈ। ਜਿਹੜੇ ਬਾਬਾ ਰਵਿਦਾਸ ਜੀ ਦੇ ਜਿਹੜੇ ਅ, ਉਹਨਾਂ ਦੀ ਜ਼ਿੰਦਗੀ ਦੀਆਂ ਗੱਲਾਂ ਕੀਤੀਆਂ ਉਹਨਾਂ ਨੇ, ਉਹ ਜਿਹੜੇ ਉਹਨਾਂ ਨੇ ਕੰਮ ਹੈ ਜਿਹੜੇ ਲੋਕਾਂ ਵਾਸਤੇ ਕੀਤੇ ਨੇ, ਉਹ ਕੁਝ ਗੱਲਾਂ ਦੱਸੀਆਂ ਇਹਨਾਂ ਨੇ। ਹੋਰ ਸਾਡੇ ਨਾਲ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਸਰ ਤੁਹਾਡਾ?
ਮੋਹਨ ਲਾਲ ਹੈ ਜੀ, ਮੋਹਨ ਲਾਲ ਮੇਰਾ ਨਾਮ।
ਹਾਂਜੀ ਸਰ, ਦੱਸਿਓ ਅੱਜ ਦੇ ਜੋ ਆਗਮਨ ਪੁਰਬ ਦਾ ਦੂਸਰਾ ਦਿਨ ਹੈ ਤੁਹਾਡਾ।
ਹਾਂਜੀ, ਅੱਜ ਮਤਲਬ ਅੱਜ ਸਾਡਾ ਬਾਬਾ ਜੀ ਦਾ ਜਨਮ ਦਿਨ ਸੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਤੇ ਬੜੀ ਧੂਮਧਾਮ ਨਾਲ ਸਾਰੇ ਸੇਵਕਾਂ ਨੇ ਤੇ ਸੰਗਤਾਂ ਨੇ ਬਹੁਤ ਧੂਮਧਾਮ ਨਾਲ ਮਨਾਇਆ। ਸਾਰੇ ਸ਼ਹਿਰ 'ਚ ਪਰਿਕਰਮਾ ਕਰਦੇ ਹੋਏ ਤੇ ਸਮਾਪਤੀ ਦੇ ਭੋਗ ਸ਼ਾਮ ਨੂੰ ਪਾਏ ਗਏ ਅੱਜ, ਤੇ ਕੱਲ ਨੂੰ ਆਪਣੇ ਮਹਾਰਾਜ ਦਾ ਜਿਹੜਾ ਹੈਗਾ ਲੰਗਰ ਅਟੁੱਟ ਵਰਤੇਗਾ।
ਤੇ ਸਾਰੀ ਸੰਗਤਾਂ ਨੂੰ ਅਪੀਲ ਹੈ ਵੀ ਸਾਰੇ ਹੁੰਮ ਹੁਮਾ ਕੇ ਸਾਰੇ ਪਹੁੰਚਣ ਤੇ ਨਾਲੇ ਸੇਵਾ ਕਰਨ ਤੇ ਨਾਲੇ ਆਪਦਾ ਅਹ, ਮਹਾਰਾਜ ਦਾ ਆਸ਼ੀਰਵਾਦ ਲੈਣ।
ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ ਇਹਨਾਂ ਦਾ ਲੰਗਰ ਦਾ, ਉਹ ਡਿਟੇਲ ਦਿੱਤੀ ਹੈ ਜਿਹੜਾ ਹੈਗਾ। ਹੋਰ ਵੀ ਗੱਲਾਂ ਕਰਾਂਗੇ ਆਪਾਂ। ਇੱਥੇ ਮੌਜੂਦ ਨੇ ਸਾਡੇ ਨਾਲ ਐਡਵੋਕੇਟ ਅਵਤਾਰ ਕ੍ਰਿਸ਼ਨ ਜੀ, ਅਵਤਾਰ ਕ੍ਰਿਸ਼ਨ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਦੱਸਿਓ ਅੱਜ ਦਾ ਜਿਹੜਾ ਦੂਸਰਾ ਦਿਨ ਹੈ ਤੁਹਾਡਾ, ਅੱਜ ਨਗਰ ਕੀਰਤਨ ਨਿਕਲਿਆ ਇੱਥੇ ਬਾਬਾ ਰਵਿਦਾਸ ਜੀ ਦਾ ਜੋ ਮੰਦਿਰ ਹੈ ਪ੍ਰੇਮ ਨਗਰ ਵਿਖੇ, ਅਹ ਤੁਸੀਂ ਦੱਸੋ ਕੋਈ ਡਿਟੇਲ ਦੀ ਮਤਲਬ।
ਜੀ। ਅਹ ਜੈ ਗੁਰਦੇਵ, ਧੰਨ ਗੁਰਦੇਵ, ਅਹ ਬੋਲ ਸ਼੍ਰੀ ਗੁਰਦਾਸ ਜੀ ਮਹਾਰਾਜ ਕੀ ਜੈ। ਅੱਜ ਬੜੇ ਧੂਮਧਾਮ ਨਾਲ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਜਨਮ ਦਿਵਸ ਮਨਾਇਆ ਗਿਆ। ਬੜੀ ਸਾਰੀ ਸ- ਅਹ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ, ਜੋਸ਼ ਤੇ ਬੜੀ ਸ਼ਰਧਾ ਦੇ ਅਹ, ਨਾਲ ਮਨਾਇਆ ਗਿਆ। ਕੱਲ ਗੁਰੂ ਕਾ ਅਟੁੱਟ ਲੰਗਰ ਵਰਤੂਗਾ। ਸਾਡੇ ਅਹ, ਪ੍ਰਧਾਨ ਜੀ ਨੇ ਮਤਲਬ ਦੱਸਿਆ, ਅਹ, ਸਾਰੇ ਸ- ਸਾਡੀ ਕਮੇਟੀ ਨੇ ਦੱਸਿਆ ਕਿ ਅਹ, ਗੁਰੂ ਕਾ ਅਟੁੱਟ ਲੰਗਰ ਮਤਲਬ ਇਹੋ ਜਿਹਾ ਸਾਡਾ ਲੰਗਰ ਹੁੰਦਾ, ਪੂਰੇ ਕੋਟਕਪੂਰਾ ਦੇ ਵਿੱਚ ਇੱਕ ਪਹਿਲਾ ਇਹੋ ਜਿਹਾ ਲੰਗਰ ਹੈ ਜਿ- ਜਿਹਦੇ ਵਿੱਚ ਕੋਈ ਮਤਲਬ ਗੁਰੂ ਮਹਾਰਾਜ ਨੇ ਕਿਹਾ ਜਿਵੇਂ ਕੋਈ ਜਾਤ ਪਾਤ ਨਹੀਂ, ਲੰਗਰ ਦਾ ਇੱਕ ਪ- ਹੈ।
ਮਤਲਬ ਹਰੇਕ ਤਰ੍ਹਾਂ ਦੇ ਲੋਕ ਜਿਹੜਾ ਹੈਗਾ ਲੰਗਰ ਦੇ ਵਿੱਚ ਖਾ ਸਕਦੇ ਨੇ।
ਕੰਸੈਪਟ। ਹਾਂ, ਉਹ ਲੰਗਰ ਦੇ ਵਿੱਚ ਹਿੱਸਾ ਲੈਣਗੇ।
ਆਪਣੇ ਨਾਲ ਹੋਰ ਵੀ ਇੱਥੇ ਵਿਅਕਤੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਅਹ ਮੇਰਾ ਨਾਮ ਏਐਸਆਈ ਜਸਵੰਤ ਸਿੰਘ।
ਹਾਂਜੀ, ਅੱਜ ਦੱਸਿਓ ਜਿਹੜਾ ਬਾਬਾ ਜੀ ਦਾ ਰਵਿਦਾਸ ਦਾ ਦਿਹਾੜਾ ਜੋ ਮਨਾਇਆ ਗਿਆ।
ਅਹ ਜਿਹੜਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਹਰ ਸਾਲ ਦੇ ਜਿਹੜਾ ਕਿ ਉੱਨੀ ਤਰੀਕ ਤੋਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਸੀਗੀਆਂ ਲਗਾਤਾਰ, ਜਿਹੜੇ ਇੰਨੀ ਭਾਰੀ ਸੰਗਤ ਸਵੇਰ ਸਾਢੇ ਤਿੰਨ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਪ੍ਰਭਾਤ ਫੇਰੀਆਂ ਤੇ ਅਹ, ਸਾਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਵਿੱਚ, ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ ਹਰ ਅਹ, ਨਾਗਰਿਕ ਜਿਹੜਾ ਹੈਗਾ ਇੰਨਾ ਉਤਸ਼ਾਹ, ਇੰਨਾ ਜੋਸ਼ ਉਹਨਾਂ ਨੂੰ ਅਹ, ਸੀਗਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦਾ। ਤੇ ਅੱਜ ਉਹਦਾ ਨਗਰ ਕੀਰਤਨ ਬੜਾ ਹੀ ਸ਼ਾਨੋ ਸ਼ੌਕਤ ਨਾਲ, ਸੰਗਤ ਦੇ ਸਹਿਯੋਗ ਨਾਲ, ਮੈਂਬਰਾਂ ਨਾਲ, ਪ੍ਰਧਾਨ ਜੀ ਨਾਲ ਬੜੀ ਵਧੀਆ ਜਿਹੜੀ ਇੱਕ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਦੀ ਪਰਿਕਰਮਾ ਜਿਹੜੀ ਇਹ ਕਰਦਾ ਹੋਇਆ ਸਮਾਪਤੀ ਜਿਹੜਾ ਉਹ ਸ਼੍ਰੀ ਗੁਰੂ ਰਵਿਦਾਸ ਮੰਦਿਰ ਹੈਗਾ ਕੋਟਕਪੂਰਾ ਦੇ ਵਿੱਚ ਸਮਾਪਤ ਕੀਤਾ। ਥਾਂ ਥਾਂ ਤੇ ਅਨੇਕਾਂ ਤਰ੍ਹਾਂ ਦੇ ਲੋਕਾਂ ਨੇ, ਅਹ ਸੰਗਤਾਂ ਨੇ ਤਰ੍ਹਾਂ ਤਰ੍ਹਾਂ ਦਾ ਲੰਗਰ, ਅੰਤ ਹੀ ਕੋਈ ਨਹੀਂ, ਫੁੱਲਾਂ ਦੀ ਵਰਖਾ ਕਹਿ ਨਹੀਂ ਸਕਦੇ, ਪੈਰਾਗਲਾਈਡਰ ਨਾਲ ਅੱਜ ਫੁੱਲ ਵਰਸਾਏ ਗਏ ਆ ਤੇ ਬੜਾ ਵਧੀਆ ਨਗਰ ਕੀਰਤਨ ਜਿਹੜਾ ਅੱਜ ਸਮਾਪਤ ਹੋਇਆ।
ਬਹੁਤ ਵਧੀਆ ਨਗਰ ਕੀਰਤਨ ਜਿਹੜਾ ਸਮਾਪਤ ਹੋਇਆ, ਇਹਨਾਂ ਨੇ ਇਹ ਗੱਲ ਕਹੀ ਆ। ਇਹ ਸੀਗੇ ਅ, ਸ਼੍ਰੋਮਣੀ ਸੰਤ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਕੋਟਕਪੂਰਾ ਦੇ ਮੈਂਬਰ, ਅਹੁਦੇਦਾਰ ਅਤੇ ਹੋਰ ਵਕੀਲ ਨੇ ਜੋ ਡੀਐਸਪੀ ਰਿਟਾਇਰਡ ਨੇ ਔਰ ਹੋਰ ਪੁਲਿਸ ਕਰਮਚਾਰੀ ਨੇ। ਇਹਨਾਂ ਨੇ ਜੋ ਆਪਣੀ ਗੱਲ ਕਹੀ ਹੈ, ਬਹੁਤ ਵਧੀਆ ਤਰੀਕੇ ਨਾਲ ਆਪਣੀ ਗੱਲ ਕੀਤੀ ਹੈ ਤੇ ਬਾਬਾ ਰਵਿਦਾਸ ਜੀ ਦੀ ਜੋ ਜੀਵਨੀ ਬਾਰੇ ਦੱਸਿਆ, ਉਹਨਾਂ ਦੇ ਜੋ ਮਤਲਬ ਉਹਨਾਂ ਨੇ ਜੋ ਆਪਣੀ ਜ਼ਿੰਦਗੀ ਵਿੱਚ ਲੋਕਾਂ ਲਈ ਕੀਤਾ, ਉਹ ਗੱਲਾਂ ਤੇ ਚਾਨਣਾ ਪਾਇਆ। ਤੇ ਹੋਰ ਜਿਹੜੇ ਆਪਣੇ ਇਹ ਆਗਮਨ ਪੁਰਬ ਇਹਨਾਂ ਦਾ ਦੋ ਦਿਨ ਜਿਹੜਾ ਹੈਗਾ ਹੋ ਚੁੱਕਿਆ। ਕੱਲ ਦੇ ਲੰਗਰ ਦੀ ਜੋ ਅਹ, ਪ੍ਰੋਗਰਾਮ ਦਾ ਉਹ ਵੀ ਦੱਸਿਆ ਗਿਆ, ਇਹਨਾਂ ਨੇ ਡਿਟੇਲ ਦਿੱਤੀ ਹੈ, ਬਹੁਤ ਵਧੀਆ ਤਰੀਕੇ ਨਾਲ ਡਿਟੇਲ ਦਿੱਤੀ ਹੈ ਸਾਰੀ। ਆਪਾਂ ਕਹਿੰਦੇ ਵੀ ਇਹ ਖਬਰ ਨੂੰ ਦੇਖਿਆ ਜਾਵੇ ਤੇ ਇਸ ਖਬਰ ਨੂੰ ਦੇਖਣ ਵਾਲੇ ਲੋਕਾਂ ਨੂੰ ਇਹ ਜਾਣਕਾਰੀ ਜਿਹੜਾ ਹੈਗਾ ਸਹੀ ਤਰੀਕੇ ਨਾਲ ਮਿਲੇ ਤੇ ਲੋਕ ਇਸ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨ। ਦੇਖਦੇ ਰਹੋ ਤੁਸੀਂ ਸਾਡੀ ਰਿਪੋਰਟ। ਮੈਂ ਕੋਟਕਪੂਰੇ ਤੋਂ ਰੋਹਿਤ ਆਜ਼ਾਦ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਆਜ਼ਾਦ ਭਾਰਤ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।